Punjabi ਨਿਊਜ਼ ਦੇ ਦਰਸ਼ਕਾਂ ਦਾ ਸਵਾਗਤ ਹੈ। Hoshiarpur 'ਚ ਅੱਜ ਕਾਂਗਰਸ ਨੂੰ ਵੱਡਾ ਝਟਕਾ ਦਿੱਤਾ bahujan samaj party ਨੇ। ਦੱਸ ਦਈਏ ਕਿ ਦਰਸ਼ਨ ਲੱਧੜ ਸਾਥੀਆਂ ਸਮੇਤ ਬਸਪਾ ਨੂੰ ਛੱਡ ਕੇ 1 ਸਾਲ ਪਹਿਲਾਂ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਸੀ, ਪਰ ਉਹਨਾਂ ਦੀਆਂ ਜਿਹੜੀਆਂ ਨਾਰਾਜ਼ਗੀਆਂ ਕਾਂਗਰਸ ਦੇ ਵਿੱਚ ਦੇਖਣ ਨੂੰ ਮਿਲੀਆਂ। ਸੋ ਦੱਸ ਦਈਏ ਕਿ ਅੱਜ avatar singh karimpuri ਦੀ ਅਗਵਾਈ 'ਚ bahujan samaj party ਦੇ ਵਿੱਚ ਵਿਸ਼ੇਸ਼ ਤੌਰ ਤੇ ਸ਼ਾਮਲ ਹੋ ਚੁੱਕੇ ਨੇ ਦਰਸ਼ਨ ਲੱਧੜ।
ਅੱਜ bahujan samaj party ਦੇ ਸਟੇਟ ਜਨਰਲ ਸੈਕਟਰੀ ਜੋ ਰਹੇ ਸ਼੍ਰੀ ਭਗਵਾਨ ਸਿੰਘ ਚੌਹਾਨ ਜੀ, Hoshiarpur ਦੇ ਵਿੱਚ ਉਹਨਾਂ ਦੀ ਅੰਤਮ ਅਰਦਾਸ ਕੀਤੀ ਗਈ ਔਰ ਇਸੇ ਹੀ ਮੌਕੇ ਤੇ ਸਾਡੇ ਸਾਥੀ ਦਰਸ਼ਨ ਲੱਧੜ ਜੀ, ਜਿਨ੍ਹਾਂ ਨੇ ਫੈਸਲਾ ਕੀਤਾ ਕਿ ਅੱਜ ਉਹ congress party ਨੂੰ ਛੱਡ ਕੇ ਆਪਣੇ ਸਾਰੇ ਸੈਂਕੜੇ ਸਾਥੀਆਂ ਸਮੇਤ bahujan samaj party ਵਿੱਚ ਸ਼ਾਮਲ ਹੋ ਗਏ। ਮੈਂ bahujan samaj party ਵਿੱਚ ਇਹਨਾਂ ਦੀ ਸ਼ਮੂਲੀਅਤ ਨੂੰ ਜੀ ਆਇਆਂ ਕਹਿੰਦਾ, welcome ਕਰਦਾ ਔਰ ਪਾਰਟੀ ਦੇ ਅੰਦਰ ਇਸ ਨੌਜਵਾਨ ਦਾ ਇੱਜ਼ਤ ਮਾਣ ਸਨਮਾਨ bahujan samaj party ਕੋਈ ਕਮੀ ਨਹੀਂ ਛੱਡੂਗੀ ਔਰ ਦਰਸ਼ਨ ਲੱਧੜ ਦੇ ਬਸਪਾ ਵਿੱਚ ਸ਼ਾਮਲ ਹੋਣ ਨਾਲ Hoshiarpur ਦੇ ਵਿੱਚ bahujan samaj party ਨੂੰ ਹੋਰ ਮਜ਼ਬੂਤੀ ਮਿਲੇਗੀ। ਤੋ ਮੈਂ ਧੰਨਵਾਦ ਕਰਦਾ ਇਹਨਾਂ ਦਾ, ਇਹਨਾਂ ਨੂੰ ਫਿਰ ਇੱਕ ਵਾਰ ਸਵਾਗਤ ਕਰਦਾ ਔਰ ਪਾਰਟੀ ਵੱਲੋਂ ਇਹਨਾਂ ਨੂੰ ਵਿਸ਼ਵਾਸ ਦਿੰਦਾ ਕਿ ਜੋ bahujan samaj party ਦੀ ਪੰਜਾਬ ਸੰਭਾਲੋ ਮੁਹਿੰਮ, ਜਿਹਨੇ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਬੜੇ ਇਤਿਹਾਸਕ ਨਤੀਜੇ ਦਿੱਤੇ ਔਰ 2027 ਚ bahujan samaj party ਦੀ ਜਿੱਤ ਦਾ ਮੁੱਢ ਬੰਨ੍ਹ ਦਿੱਤਾ, ਤੋ ਉਹ ਮੁਹਿੰਮ ਇਹ Hoshiarpur ਸ਼ਹਿਰ ਦੇ ਵਿੱਚ BSP ਦੀ ਟੀਮ ਨਾਲ ਮਿਲ ਕੇ ਮਜ਼ਬੂਤੀ ਨਾਲ ਚਲਾਉਣਗੇ ਔਰ ਆਉਣ ਵਾਲੇ ਸਮੇਂ 'ਚ Hoshiarpur ਸ਼ਹਿਰ 'ਚ ਜੋ ਮਿਊਨਿਸਪਲ ਕਮੇਟੀ ਦਾ ਇਲੈਕਸ਼ਨ ਆਏਗਾ, ਉਹਦੇ ਵਿੱਚ ਇਤਿਹਾਸਕ ਨਤੀਜੇ ਦੇਣਗੇ। ਧੰਨਵਾਦ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.